ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਸਰੋਤਿਆਂ ਦਾ ਅਸੀਂ ਆਪਣੇ ਚੈਨਲ ਤੇ ਨਿੱਘਾ ਸਵਾਗਤ ਕਰਦੇ ਹਾਂ, ਜੋ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ ਤੇ ਅਸੀਂ ਉਸੇ ਹੌਸਲੇ ਨੂੰ ਐਨਰਜੀ ਦੇ ਵਿੱਚ ਤਬਦੀਲ ਕਰਕੇ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਗਾਓਗੇ ਤੇ ਆਪਣੇ ਬੱਚਿਆਂ ਨੂੰ ਸਿਖਾਓਗੇ, ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਧੰਨ ਨੀ ਮਾਏ ਜਣੇ ਦੀਏ ਜਿਸ ਬੇਟੀ ਜਾਈ, ਅਮੜੀਏ ਜਿਸ ਬੇਟੀ ਜਾਈ। ਮੈਲ ਕੁਚੈਲੇ ਕੱਪੜੇ ਤੀ ਮਾਈਏ ਪਾਈ, ਹੋਰ ਨੀ ਤੀ ਮਾਈਏ ਪਾਈ। ਧੰਨ ਨੀ ਮਾਏ ਜਣੇ ਦੀਏ ਜਿਸ ਬੇਟੀ ਜਾਈ, ਅਮੜੀਏ ਜਿਸ ਬੇਟੀ ਜਾਈ। ਤੇਲ ਤੇ ਵਟਣਾ ਮਲੇਂਦ ਕੇ ਤੀ ਖਾਰ ਚੜਾਈ, ਹੋਰ ਨੀ ਤੀ ਖਾਰ ਚੜਾਈ। ਧੰਨ ਨੀ ਮਾਏ ਜਣੇ ਦੀਏ ਜਿਸ ਬੇਟੀ ਜਾਈ, ਅਮੜੀਏ ਜਿਸ ਬੇਟੀ ਜਾਈ। ਸੂਹੇ ਤੇ ਸਾਵੇ ਕੱਪੜੇ ਦੀ ਡੋਲੀ ਪਾਈ, ਹੋਰ ਨੀ ਤੀ ਡੋਲੀ ਪਾਈ।
ਧੰਨ ਨੀ ਮਾਏ ਜਣੇਂਦੀ ਏ ਜਿਸ ਬੇਟੀ ਜਾਈ, ਅਮੜੀਏ ਜਿਸ ਬੇਟੀ ਜਾਈ। ਵਿਦਾ ਕਰੇਂਦਿਆਂ ਬਾਬਲਾ ਰਾਤ ਕੱਟਣ ਤੇ ਆਈ, ਹੋਰ ਜੀ ਰਾਤ ਕੱਟਣ ਤੇ ਆਈ। ਇੱਕ ਤਾਂ ਦੇਸ਼ ਬੇਗਾਨੜਾ, ਦੂਜੇ ਮਾਂ ਪਰਾਈ, ਅਮੜੀਏ ਦੂਜੇ ਮਾਂ ਪਰਾਈ। ਧੀਆਂ ਨੂੰ ਵਿਦਾ ਕਰੇਂਦੀ ਏ ਮਾਏ ਮਗਰੋਂ ਨਾ ਰੋਈ, ਹੋਰ ਨੀ ਮਖਾਂ ਮਗਰੋਂ ਨਾ ਰੋਈ। ਪੁੱਛ ਲੈ ਆਂਢ ਗੁਆਂਢ ਤੋਂ ਜੱਗ ਹੁੰਦੜੀ ਆਈ, ਅਮੜੀਏ ਜੱਗ ਹੁੰਦੜੀ ਆਈ। ਧੰਨ ਨੀ ਮਾਏ ਜਣੇਂਦੀ ਏ ਜਿਸ ਬੇਟੀ ਜਾਈ, ਅਮੜੀਏ ਜਿਸ ਬੇਟੀ ਜਾਈ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਸਾਨੂੰ ਬੜਾ ਚੰਗਾ ਲੱਗਿਆ ਤੇ ਇਸੇ ਲਈ ਅਸੀਂ ਤੁਹਾਡੇ ਸਨਮੁਖ ਕੀਤਾ। ਇਹ ਲੋਕ ਗੀਤ ਅਸੀਂ ਦੋਨਾਂ ਭੈਣਾਂ ਨੇ ਤਿਆਰ ਕੀਤਾ ਤੇ ਇਹਨੂੰ ਮੋਡੀਫਾਈ ਕੀਤਾ ਤੇ ਤੁਹਾਡੇ ਰੂਬਰੂ ਕੀਤਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।